ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਥੇ ਅੱਜ ਆਪਣੇ ਲੱਗ ਰਿਹਾ ਜੀ ਵਾਈਫਾਈ, ਕਿਉਂਕਿ ਹੁਣ ਵਾਈਫਾਈ ਬਿਨਾਂ ਦੇਖੋ ਸਰਦਾ ਨਹੀਂ ਸੀ। ਮੇਰੇ ਵੀਡੀਓ ਕਰਕੇ ਥੋੜ੍ਹਾ ਜਿਹਾ ਫਿਰ ਜ਼ਿਆਦਾ ਮੈਨੂੰ ਜ਼ਰੂਰੀ ਸੀਗਾ, ਤਾਂ ਕਰਕੇ ਅੱਜ ਲਗਵਾ ਰਹੀ। 8:30 ਦੇ ਟਾਈਮ ਇਹ ਬ੍ਰਦਰ ਆ ਗਏ ਸੀਗੇ ਲਾਉਣ। ਤੇ ਇੱਥੇ ਦਿਨ ਅੱਜ ਹੈਗਾ ਜੀ ਸ਼ਨੀਵਾਰ।
ਸਤਿ ਸ੍ਰੀ ਅਕਾਲ ਜੀ, Kaler Family Vlogs ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਜੀ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਵੀਡੀਓ ਦੇਖ ਲਓ, ਅੱਜ ਮੇਰਾ ਮੈਂ ਮਤਲਬ ਕਿ 12:30 ਵਜੇ ਸ਼ੁਰੂ ਕੀਤਾ ਮੈਂ, ਕਿਉਂਕਿ ਪਹਿਲਾਂ ਮੈਨੂੰ ਥੋੜ੍ਹਾ ਜਿਹਾ ਕੰਮ ਸੀ, ਕਿਸੇ ਦੇ ਘਰ ਚਲੀ ਗਈ, 2-2.5 ਘੰਟੇ ਜਿਹੜੇ ਮੈਂ ਉੱਥੇ ਮੇਰੇ ਫੁੱਟ ਗਏ, ਕਿਉਂਕਿ ਮੈਂ ਗਈ ਸੀ 8, 8:30 ਦੇ ਕਰੀਬ ਗਈ ਸੀ, 10 ਵਜੇ ਤੱਕ ਮੈਂ ਵਾਪਸ ਸ਼ਾਇਦ ਹਾਂ ਆਈ ਹਾਂ। 8 ਵਜੇ ਗਈ ਸੀ, 10 ਵਜੇ ਵਾਪਸ ਆਈ ਹਾਂ, 2 ਘੰਟੇ ਮੈਨੂੰ ਲੱਗ ਚੁੱਕੇ ਨੇ। ਤੇ ਉਸ ਤੋਂ ਬਾਅਦ ਆ ਕੇ ਖਾਣਾ ਪੀਣਾ ਬਣਾਇਆ ਤੇ ਅੱਜ ਆਪਾਂ ਲਗਵਾ ਲਿਆ ਜੀ ਵਾਈਫਾਈ। ਫਿਰ ਉਹ ਭਾਈ ਆ ਗਏ ਸੀ ਵਾਈਫਾਈ ਵਾਲੇ, ਉਹ ਗਏ ਨੇ। ਉਸ ਤੋਂ ਬਾਅਦ ਫਿਰ ਮੈਂ ਆਪਣੀ ਐਡੀਟਿੰਗ ਵਗੈਰਾ ਕੀਤੀ ਵੀਡੀਓ ਦੀ, ਬਰਤਨ ਵਗੈਰਾ ਸਾਫ਼ ਕੀਤਾ, ਕਿਚਨ ਸਾਫ਼ ਕੀਤਾ, ਬਰਤਨ ਸਾਫ਼ ਕੀਤੇ, ਕਿਚਨ ਸਾਫ਼ ਕੀਤਾ। ਤੇ ਹੁਣ ਬਸ ਮੈਂ ਅੱਜ ਤੋਂ ਮੈਨੂੰ ਹੁਣ ਮੇਰੇ ਪਸੰਦ ਨੇ ਜੀ ਓਲਡ ਹਿੰਦੀ Song ਬਹੁਤ ਪਸੰਦ ਨੇ, ਮੇਰਾ ਮਨ ਖੁਸ਼ ਹੋ ਜਾਂਦਾ। ਬਸ ਇਹੀ ਲਾ ਕੇ ਆਪਾਂ ਨੇ ਘਰ ਦੇ ਕੰਮ ਕਰਨੇ, ਇੰਜੋਏ ਕਰਿਆ ਕਰਾਂਗੇ ਹੁਣ। ਤੇ ਪਹਿਲਾਂ ਨੈੱਟ ਦੀ ਪ੍ਰੋਬਲਮ ਰਹਿੰਦੀ ਸੀ ਵੀ ਪੈਕ ਖਤਮ ਹੋ ਜੂ, ਖਤਮ ਹੋ ਜੂ, ਇਹ ਹੁੰਦਾ ਸੀਗਾ। ਤੇ ਹੁਣ ਆਪਾਂ ਆਪਣੀ ਮਸਤੀ 'ਚ ਕੰਮ ਕਰਿਆ ਕਰਾਂਗੇ। ਮੈਨੂੰ ਬਹੁਤ ਵਧੀਆ ਲੱਗਦੇ ਪੁਰਾਣੇ ਜਿਹੜੇ ਹਿੰਦੀ Song ਨੇ ਨਾ, ਮੈਨੂੰ ਬਹੁਤ ਪਸੰਦ ਨੇ, ਮਨ ਨੂੰ ਇੱਕ ਮੋਹਦੇ ਨੇ ਜਿਹੜੇ Song ਨੇ। ਜਿਹੜੇ ਹੁਣ ਵਾਲੇ ਨੇ ਉਹ ਉਨੇ ਵਧੀਆ ਨਹੀਂ ਜੀ ਲੱਗਦੇ, ਪਰ ਜਿਹੜੇ ਪੁਰਾਣੇ Song ਨੇ ਉਹਨਾਂ 'ਚ ਤੰਤ ਹੈਗਾ, ਮੈਂ ਬਹੁਤ ਮੈਨੂੰ ਪਸੰਦ ਨੇ। ਚਲੋ ਜੀ, ਆਪਾਂ ਆਪਣੇ ਕੰਮਕਾਰ ਕਰਦੇ ਹਾਂ ਸ਼ੁਰੂ। ਅੱਜ ਮੇਰਾ ਝਾੜੂ ਪੋਚਾ ਕੁਛ ਵੀ ਨਹੀਂ ਹੋਇਆ, 1 ਵਜੇ ਲੱਗੇਗਾ, ਕਿਉਂਕਿ ਵਾਈਫਾਈ ਵਾਲੇ ਭਾਈ ਆਏ ਸੀ, ਉਹ ਵੀ ਟਾਈਮ ਲਾ ਕੇ ਗਏ ਨੇ। ਉਹਨਾਂ ਨੂੰ ਵੀ ਦੇਖ ਲਓ ਲੱਗ ਗਿਆ ਸੀ ਡੇਢ ਦੋ ਘੰਟੇ, ਡੇਢ ਘੰਟਾ ਉਹਨਾਂ ਨੂੰ ਵੀ ਲੱਗ ਗਿਆ ਸੀਗਾ, ਕਿਉਂਕਿ ਉਹ ਤਾਰ ਦੂਰ ਸਾਡੇ ਨਾ ਦੂਰੋਂ ਪੈਂਦੀ ਹੈਗੀ, ਮਤਲਬ ਕਿ ਰੋਡ ਤੋਂ ਤਾਰ ਪਾ ਕੇ ਲੈ ਕੇ ਆਏ ਸੀਗੇ। ਬਾਕੀ ਫਿਰ ਤੁਹਾਨੂੰ ਪਤਾ ਹੀ ਸੈਟਿੰਗ ਵਗੈਰਾ ਕਰਨ ਦੇ ਟਾਈਮ ਲੱਗ ਜਾਂਦਾ ਗਾ। ਤੇ ਉਦੋਂ ਪਹਿਲਾਂ ਫਿਰ ਮੈਂ ਕੋਈ ਕੰਮ ਕਰਨ ਨਹੀਂ ਜੋਗੀ ਸੀ। ਬਾਹਰ ਮੌਸਮ ਖਰਾਬ ਅੱਜ, ਬਾਰਿਸ਼ ਆ ਰਹੀ ਹੈ, ਹਟ ਰਹੀ ਆ ਰਹੀ ਹੈ, ਇਸ ਤਰ੍ਹਾਂ ਹੋ ਰਿਹਾ। ਚਲੋ ਜੀ, ਪੁਰਾਣੇ ਹਿੰਦੀ Song ਦੇ ਨਾਲ ਨਾਲ ਅੱਜ ਆਪਣੇ ਫੰਕਸ਼ਨ ਕਰਦੇ ਹੋਏ ਘਰ ਦੇ ਕੰਮ ਨੇ ਜਿਹੜੇ ਖਤਮ ਕਰਦੇ ਆ। ਕਲੇਰ ਸਾਹਿਬ ਉੱਧਰ ਗਏ ਨੇ, ਹੁਣ ਆਪਾਂ ਇੱਕ ਅੱਧੇ ਦਿਨ 'ਚ ਅਚਾਰ ਪਾਵਾਂਗੇ, ਦੇਖਦੇ ਹਾਂ ਮਿਰਚਾਂ ਦਾ ਅਚਾਰ ਵੀ ਪਾਉਣਾ, ਨਿੰਬੂ ਵੀ ਪਾਉਣੇ ਆ, ਅੰਬ ਵੀ, ਤਿੰਨੋਂ ਅਚਾਰ ਪਾਉਣੇ। ਸ਼ਾਇਦ ਹਜੇ ਕਲੇਰ ਸਾਹਿਬ ਉਰੀ ਨੂੰ ਜਾਣਗੇ, ਵੈਸੇ ਗੱਡੀ ਗੁੱਡੀ ਕੱਢ ਰਹੇ ਨੇ ਬਾਹਰ। ਚਲੋ ਜੀ, ਕਰਦੇ ਹਾਂ ਬਲੌਗ ਨੂੰ ਸਟਾਰਟ। ਵੀਡੀਓ ਵਧੀਆ ਲੱਗਿਆ ਲਾਈਕ ਕਰਿਓ, ਨਵੇਂ ਮੇਰੇ ਚੈਨਲ ਦੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ।
ਲਓ ਜੀ, ਇੱਥੇ ਕੰਮਕਾਰ ਜਿਹੜੇ ਕਰਤੇ ਸ਼ੁਰੂ ਮੈਂ ਰੂਮ ਦੀ ਸਫਾਈ ਤੋਂ। ਤੇ ਬਾਕੀ ਇਸ ਤਰ੍ਹਾਂ Song ਲਾ ਕੇ ਨਾ, ਜਿਵੇਂ ਕਿ ਸੁਬਾਹ ਸ਼ਾਮ ਆ, ਸੁਬਾਹ ਸ਼ਾਮ ਤੁਸੀਂ ਧਾਰਮਿਕ Song ਲਾ ਲਓ, ਭਜਨ ਲਾ ਲਓ, ਹੈ ਨਾ, ਕੰਮ ਕਰਨ ਦੇ ਵਿੱਚ ਬਹੁਤ ਮਨ ਲੱਗਦਾ ਗਾ ਇਸ ਤਰ੍ਹਾਂ, ਹੈ ਨਾ। ਤੇ ਜਿਹੜਾ ਮਨ ਆਪਣਾ ਉਹ ਫਰੈਸ਼ ਹੋ ਜਾਂਦਾ। ਕਿਤੇ ਨਾ ਕਿਤੇ ਆਪਾਂ ਦੇਖੋ ਉਲਝੇ ਹੋਏ ਹੁੰਦੇ ਆਂਗੇ, ਹੈ ਨਾ, ਵੀ ਇਹ ਕੰਮ ਪਿਆ, ਉਹ ਕੰਮ ਪਿਆ ਆਪਣਾ। ਕੰਮਾਂ ਦੇ ਵੀ ਰੁਝੇਵੇਂ ਜ਼ਿਆਦਾ ਹੋ ਗਏ ਜ਼ਿੰਦਗੀ ਦੇ ਵਿੱਚ ਅਤੇ ਟੈਨਸ਼ਨਾਂ ਵੀ ਜੀ ਬਹੁਤ ਨੇ। ਜਿੰਨਾ ਕੁ ਸੁੱਖ ਆ ਅਤੇ ਉਨਾ ਕੁ ਮੈਂ ਕਹਿੰਦੀ ਹਾਂ ਵੀ ਦੁੱਖ ਆ। ਕਿਸੇ ਨੂੰ ਬਿਮਾਰੀ ਦਾ, ਕਿਸੇ ਨੂੰ ਘਰ ਦੀ ਪ੍ਰੋਬਲਮ ਆ, ਹੈ ਨਾ, ਕੋਈ ਕਬੀਲਦਾਰੀ ਦੀ। ਸਾਰਿਆਂ ਨੂੰ ਦੇਖੋ ਜੀ, ਕੋਈ ਅੱਜ ਕੱਲ੍ਹ ਜਿਹਦੇ ਕੋਲ ਪੈਸਾ ਉਹ ਵੀ ਮਤਲਬ ਕਿ ਦੁਖੀ ਆ, ਜਿਹਦੇ ਕੋਲ ਨਹੀਂ ਹੈਗਾ ਉਹ ਵੀ ਦੁਖੀ ਆ।
ਪਰ ਮੈਂ ਤਾਂ ਇਹ ਸਮਝਦੀ ਵੀ ਜ਼ਿੰਦਗੀ ਜਿੰਨੀ ਕੁ ਵੀ ਹੈਗੀ ਉਹਨੂੰ ਵਧੀਆ ਆਪਾਂ ਢੰਗ ਦੇ ਨਾਲ ਜਿਊਈਏ। ਇਹ ਨਾ ਸੋਚੋ ਕਦੇ ਵੀ ਸਾਡੇ ਕੋਲ ਆਹ ਹੈ ਨਹੀਂ, ਆਹ ਨਹੀਂ ਹੈਗਾ, ਉਹਦੇ ਕੋਲ ਆਹ ਹੈਗਾ, ਸਾਡੇ ਕੋਲ ਹੈ ਨਹੀਂ। ਨਹੀਂ ਜੀ, ਜ਼ਿੰਦਗੀ ਦਾ ਕੋਈ ਪਤਾ ਨਹੀਂ। ਦੇਖੋ ਜਿਵੇਂ ਕਿ ਹੈ ਆਰਨੀਤ ਨੇ ਇੱਕ ਧਾਰਮਿਕ Song ਆ, ਉਹਦੇ ਵਿੱਚ ਬਹੁਤ ਵਧੀਆ ਗਾਇਆ ਉਹਨੇ, ਲਿਖਿਆ ਬਾਰੋ ਬਾਰੀ ਸਭ ਨੇ ਜਾਣਾ, ਦੱਸ ਕਿਹੜੀ ਗੱਲ ਦਾ ਰੋਣਾ, ਫਿਲਮਾਂ ਵਰਗੀ ਜ਼ਿੰਦਗੀ ਦਾ ਖੌਰੇ ਕਿੱਦਾਂ ਐਂਡ ਹੋਣਾ। ਬਹੁਤ ਸੋਹਣਾ ਲਿਖਿਆ ਜੀ ਉਹਨੇ, ਗਾਇਆ ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਇਸ ਤਰ੍ਹਾਂ ਸੁਬਾਹ ਸ਼ਾਮ ਮੈਂ ਧਾਰਮਿਕ ਵੀ ਲਾ ਲੈਂਦੀ ਹਾਂ ਗਾਣੇ ਅਤੇ ਦਿਨ ਦੇ ਵਿੱਚ ਮੈਂ ਇਸ ਤਰ੍ਹਾਂ ਦੇ ਪੁਰਾਣੇ ਓਲਡ ਜਿਹੜੇ ਮਤਲਬ ਕਿ ਹਿੰਦੀ Song ਨੇ ਉਹ ਲਾ ਲੈਂਦੀ ਹਾਂ। ਬਹੁਤ ਵਧੀਆ ਲੱਗਦਾ, ਕੰਮ ਪਤਾ ਹੀ ਨਹੀਂ ਚੱਲਦਾ ਜੀ ਕਦੋਂ ਖਤਮ ਹੋ ਜਾਂਦਾ। ਕੰਮ ਨੂੰ ਕੰਮ ਕਰ ਸਮਝ ਕੇ ਤਾਂ ਕਦੇ ਵੀ ਨਾ ਕਰੋ। ਬਸ ਇਹ ਆ ਵੀ ਕੰਮ ਨੂੰ ਜਦੋਂ ਆਪਾਂ ਕੰਮ ਸਮਝ ਕੇ ਕਰਾਂਗੇ ਫਿਰ ਉਹ ਕਦੇ ਖਤਮ ਨਹੀਂ ਹੁੰਦੇ। ਆਪਾਂ ਨੂੰ ਇਹ ਹੁੰਦਾ ਵੀ ਚਲੋ ਆਹ ਕੰਮ ਖਤਮ ਕਰਿਆ, ਨਿਬੜਿਆ ਕੰਮ, ਨਿਬੜਿਆ ਜੱਬ, ਹੈ ਨਾ। ਇਹ ਸੋਚਣਾ ਨਹੀਂ ਚਾਹੀਦਾ ਜੀ। ਘਰ ਆ, ਘਰ ਆਪਣਾ ਇੱਕ ਮੰਦਰ ਆ। ਜੇ ਆਪਾਂ ਇਸ ਮੰਦਰ ਦੀ ਸਫਾਈ ਕਰਨ ਲੱਗੇ ਥੋੜ੍ਹਾ ਜਿਹਾ ਝਿਜਕਚਾਵਾਂਗੇ, ਮਤਲਬ ਕਿ ਦੁਖੀ ਹੋ ਕੇ ਕੰਮ ਨੂੰ ਕਰਾਂਗੇ, ਤਾਂ ਉਹ ਕੰਮ ਕਦੇ ਵੀ ਨਹੀਂ ਹੁੰਦੇ ਹੈਗੇ। ਅਤੇ ਲਓ ਜੀ, ਇੱਥੇ ਬਸ ਸਾਫ਼ ਸਫਾਈ ਜਿਹੜੀ ਹੋ ਗਈ ਸੀ ਸਾਰੀ ਮੇਰੀ, ਮਤਲਬ ਘਰ ਦਾ ਅੰਦਰਲਾ ਸੀਗਾ ਜਿਹੜਾ ਉਹ ਕੰਮ ਹੋ ਗਿਆ ਸੀ, ਬਾਹਰ ਬਾਹਰ ਦਾ ਰਹਿ ਗਿਆ ਸੀ। ਜਿਵੇਂ ਕਿ ਹੁਣ ਬਸ ਮੈਂ ਕੱਪੜੇ ਮਸ਼ੀਨ ਦੇ ਵਿੱਚ ਮੇਰੇ ਪਾਏ ਹੋਏ ਸੀ ਨਾਲ ਨਾਲ ਹੀ, ਬਸ ਸਫਾਈਆਂ ਵੀ ਚੱਲ ਰਹੀਆਂ ਸੀ ਅਤੇ ਆਪਣੇ ਕੱਪੜੇ ਵੀ ਮੈਂ ਪਾਤੇ ਸੀਗੇ ਮਸ਼ੀਨ 'ਚ। ਅਤੇ ਦੋਨੋਂ ਬੈੱਡ ਸ਼ੀਟਾਂ ਚੇਂਜ ਹੋਈਆਂ ਸੀ, ਦੋਨੋਂ ਹੀ ਮੈਂ ਅਲਮਾਰੀ ਸੌਰੀ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਕੇ ਆਈ ਹਾਂ। ਇੱਥੇ ਬਸ ਮੈਂ ਕੱਪੜੇ ਦੇਖੋ ਧੋ ਲਏ ਸੀਗੇ, ਨਹਾ ਕੇ ਵੀ ਆ ਗਈ ਸੀਗੀ।
ਆਇਆ। ਹੂੰ।
ਬਸ ਇਹੀ ਇੱਥੇ ਕੱਪੜੇ ਸੁੱਕਣੇ ਪਾ ਰਹੀ ਸੀ, Kaler ਸਾਹਿਬ ਉੱਪਰ ਮੇਰੀ ਬਣਾ ਰਹੇ ਸੀ ਵੀਡੀਓ।
ਹੂੰ। ਆਹ ਫੋਟੋ ਬਣਾਉਂਦੇ, ਫੋਟੋ ਬਣਾਉਂਦੇ। ਹੈਂ? ਨਿੰਮਾ ਹਲਦਾ। ਹਾਂ। ਕੀ ਹਲਦਾ? ਕੌਣ ਆ?
ਦਾਦੀ।
ਦਾਦੀ ਕਿੱਥੇ ਆ?
ਮਾਸੀ ਦੀ ਦਾਦੀ।
ਮਾਨਸੀ ਦਾਦੀ, ਅੱਛਾ।
ਮਾਨਸੀ ਦੀ ਦਾਦੀ।
ਮਾਨਸੀ ਦਾਦੀ ਆ।
ਤੈਨੂੰ ਕੁੱਟੂਗੀ ਮਾਨਸੀ ਦੀ ਦਾਦੀ।
ਹੂੰ, ਤੈਨੂੰ ਕੁੱਟੂ।
ਤੈਨੂੰ ਕੁੱਟੂ ਨਿਸ਼ਾਨ ਮਾਨਸੀ ਦੀ ਦਾਦੀ।
ਹੈ ਓਏ?
ਤੈਨੂੰ।
ਤੈਨੂੰ ਕੁੱਟੂ।
ਤੈਨੂੰ ਕੁੱਟੂ, ਤੂੰ ਮਾਨਸੀ ਨੂੰ ਕੁੱਟਦਾ ਹੁੰਨਾ।
ਹੂੰ।
ਹੈ ਓਏ?
ਮੈਂ ਤਾਂ ਵੱਡਾ ਹੋ ਗਿਆ।
ਤੂੰ ਵੱਡਾ ਹੋ ਗਿਆ?
ਹਾਂ।
ਕਹਿੰਦਾ ਮੈਂ ਤਾਂ ਵੱਡਾ ਹੋ ਗਿਆ।
ਫਿਰ ਵੱਡਾ ਹੋ ਗਿਆ, ਉਹ ਤੇਰੇ ਤੋਂ ਵੱਡੀ ਹੈਗੀ ਹੈ।
ਹੂੰ।
ਤੂੰ ਚਾਹੇ ਕਿੱਡਾ ਹੀ ਵੱਡਾ ਹੋ ਜਾ, ਤੇਰੇ ਤੋਂ ਵੱਡੀ ਆ ਉਹ, ਤੈਨੂੰ ਕੁੱਟੂ ਫੜ ਕੇ।
ਮੈਂ ਕਿੱਥੇ ਹੋ ਤੂੰ ਹੋ।
ਹੂੰ।
ਉਹਨੂੰ ਕਹਿ ਰਿਹਾ ਥੱਲੇ ਥੱਲੇ ਤਾਂ ਲੁਕ ਗਿਆ ਪੰਨਾ।
ਕੌਣ?
ਪਹਿਲੇ ਛਾਲ ਮਾਰੀ ਉਹਨੇ ਪਾਉ ਨੂੰ।
ਕਿਹਨੇ?
ਵਾਂਗੂ ਲੰਬਾਰੂ।
ਕਿਹਨੇ ਛਾਲ ਮਾਰੀ? ਤੈਂ?
ਇੱਧਰ ਇੱਧਰ ਦੀ ਛਾਲ ਮਾਰੀ ਮੈਂ ਇੱਥੇ।
ਅੱਛਾ ਜੀ।
ਇੱਥੇ ਮੈਂ ਇੱਥੇ ਮੈਂ ਛਾਲ ਇੱਥੇ ਮੈਂ ਜਾਂਦਾ ਦੀ ਭਾਬੀ ਕੋਲ ਛਾਲ ਮਾਰੀ ਤੇ ਮੈਂ।
ਤੂੰ ਇਹ ਚੱਲ, ਤੂੰ ਇਹਦੀਆਂ ਕੀ ਕਹਿਣਾ?
ਅੱਛਾ ਜੀ।
ਅੱਡੇ ਕੱਪ ਟਾਇਰ ਨਾ ਆਇਆ ਕਰ।
ਭਾਬੀ ਲਵੇ ਜਾਂਦਾ ਸੀ ਫਿਰ ਛਾਲ ਮਾਰੀ ਹੈ।
ਆਹੋ, ਇੰਨੇ ਕੱਪ ਨਾ ਮਾਰਿਆ ਕਰ ਤੂੰ।
ਹੈ ਓਏ, ਭਾਬੀ ਲਵੇ ਜਾਂਦਾ ਸੀ ਹੈਂ।
ਮੈਂ ਛਾਲ ਮਾਰੀ।
ਫਿਰ ਛਾਲ ਮਾਰੀ। ਅੱਛਾ ਜੀ।
ਇੰਨੇ ਕੱਪ ਕਿੱਥੋਂ ਲਾ ਕੇ ਮਾਰਨ ਤੂੰ?
ਹੋ ਹੋ
ਬਾਲਾ ਕੱਪ ਮਾਰਦਾ ਓਏ।
ਭਾਬੀ ਵੀਡੀਓ ਬਣਾਇਆ ਸੀ।
ਹੈਲੋ,
ਇਹ ਵੀਡੀਓ ਬਣਾਈ ਤੀ।
ਵੀਡੀਓ ਬਣਾਇਆ ਸੀ।
ਵੀਡੀਓ ਕਹਿੰਦਾ ਵੀਡੀਓ ਬਣਾਉਣੇ ਆ।
ਬਣਾ ਲਓ, ਬਣਾ ਲਓ, ਵੀਡੀਓ ਬਣਾ ਲਓ।
ਨਾ ਨਾ ਨਾ।
ਹੂੰ।
ਆ ਜਾਓ, ਚਾਹ ਪੀ ਲਓ।
ਕੱਟ ਲਾ।
ਆ ਜਾਓ ਭਾਈ, ਚਾਹ ਪੀ ਲਓ,
ਕੱਟ ਲਾ।
ਚਾਹ ਪੀ ਲਓ, ਚਾਹ। ਲਓ ਜੀ, ਸ਼ਾਮ ਦੇ ਵੱਜ ਗਏ ਨੇ 5 ਤੇ ਹੁਣ ਥੋੜਾ ਜਿਹਾ ਚੈਨ ਮਿਲਿਆ ਕੰਮਕਾਰ ਖਤਮ ਕਰਕੇ। ਅੱਜ ਬਹੁਤ ਜ਼ਿਆਦਾ ਲੇਟ ਹੋ ਗਈ ਸੀ ਜਾਣ ਕਰਕੇ ਹਨਾ, ਫਿਰ ਬਸ ਜਦੋਂ ਭੈਣ ਭਾਈ ਕੋਈ ਬੁਲਾ ਲੇ ਜਾਣਾ ਵੀ ਪੈਂਦਾ ਗਾ। ਤੇ ਬਸ ਹੁਣ ਸਕੂਨ ਜਿਹਾ ਮਿਲਿਆ, ਬੈਠੇ ਹਾਂ, ਮਤਲਬ ਕਾਫੀ ਟਾਈਮ ਹੋ ਗਿਆ ਬੈਠੇ ਨੂੰ ਤਾਂ 2-2.5 ਘੰਟੇ ਹੋ ਗਏ ਸਾਨੂੰ ਬੈਠੇ ਨੂੰ। ਮੈਂ ਕਿਹਾ ਚਲੋ ਕਮੈਂਟਾਂ ਦੇ ਰਿਪਲਾਈ ਦਿੱਤੇ ਹੈਗੇ, ਬਾਕੀ ਬਸ ਬੈਠੇ ਆਂਗੇ। ਤੇ ਇੱਧਰ ਆਪਾਂ ਹੁਣ ਗੁਰਬਾਣੀ ਦੇਖੋ ਰੋਜ਼ ਹੁਣ ਡੇਲੀ ਸੁਬਾਹ ਸ਼ਾਮ ਲਾਇਆ ਕਰਾਂਗੇ ਜੀ। ਪਹਿਲਾਂ ਕੋਈ ਮਤਲਬ ਕਿ ਇਹਦਾ ਜਿਹੜਾ ਬਾਕਸ ਸੀਗਾ ਸੈਟਰੋ ਬਾਕਸ, ਉਹ ਖਰਾਬ ਹੋ ਗਿਆ ਸੀਗਾ ਤੇ ਵਿਚਾਰੀ ਬਿਲਕੁਲ ਖੜੀ ਸੀ LED, ਜਦੋਂ ਹੈ ਹੀ ਨਹੀਂ ਸੀ ਕੁਛ ਚੱਲੂ ਵੀ ਕੀ ਹੈ ਨਾ। ਤੇ ਹੁਣ ਸੁਬਾਹ ਸ਼ਾਮ ਆਪਾਂ ਡੇਲੀ ਗੁਰਬਾਣੀ ਸੁਣਿਆ ਕਰਾਂਗੇ, ਲਾ ਦਿਆ ਕਰਾਂਗੇ। ਚਲੋ ਮਨ ਹਨਾ ਥੋੜਾ ਹੋਰ ਹੋ ਜਾਂਦਾ, ਘਰ ਦੇ ਵਿੱਚ ਨਾ ਹੋਰ ਹੀ ਹੋਇਆ ਪਿਆ ਸੀ। ਕਈ ਸਾਲਾਂ ਤੋਂ ਸਾਡੇ ਘਰ ਗੁਰਬਾਣੀ ਚੱਲਦੀ ਸੀ ਜੀ ਇਸੇ ਤਰ੍ਹਾਂ, ਕਿਉਂਕਿ ਜਿਹੜੇ ਮੇਰੇ ਸਹੁਰਾ ਸਾਹਿਬ ਸੀਗੇ ਉਹ 4 ਵਜੇ ਉਹਨਾਂ ਨੇ ਗੁਰਬਾਣੀ ਲਾ ਦੇਣੀ ਸੀਗੀ। ਤੇ ਹੁਣ ਕਲੇਰ ਸਾਹਿਬ ਨੇ ਵੀ ਦੇਖੋ ਲਾਤੀ ਅੱਜ, ਜਦੋਂ ਮਤਲਬ ਕਿ ਮੈਂ ਹੁੰਦੀ ਹਾਂ ਘਰ, ਮਤਲਬ ਇਹ ਨਹੀਂ ਹੁੰਦੇ ਮੈਂ ਵੀ ਲਾ ਦਿੰਦੀ ਹਾਂ। ਤੇ ਹੁਣ ਕਲੇਰ ਸਾਹਿਬ ਨੇ ਗੁਰਬਾਣੀ ਚਲਾਤੀ। ਆਪਾਂ ਚੱਲਦੇ ਹਾਂ ਕਿਚਨ 'ਚ, ਆਪਾਂ ਬਣਾਵਾਂਗੇ ਅੱਜ ਅਰਬੀਆਂ। ਅੱਜ ਬਣਾਵਾਂਗੇ ਅਰਬੀਆਂ ਨੇ ਜਿਹੜੀਆਂ ਉਬਾਲ ਕੇ, ਤੇ ਬਿਲਕੁਲ ਈਜ਼ੀ ਨੇ, ਨਾ ਹੀ ਹੱਥਾਂ 'ਚ ਲੜਨ ਨਾ ਹੀ ਛਿੱਲਣ ਦਾ ਝੰਜਟ ਆ ਕੋਈ, ਤੇ ਬਹੁਤ ਸੌਖੇ ਤਰੀਕੇ ਨਾਲ ਬਣਾਵਾਂਗੇ। ਜੇ ਤੁਸੀਂ ਇਸ ਤਰ੍ਹਾਂ ਖਾ ਲਓਗੇ ਤਾਂ ਵਧੀਆ, ਤੁਸੀਂ ਵੀ ਟਰਾਈ ਕਰ ਲਿਓ ਮਤਲਬ। ਤੇ ਮੈਂ ਬਸ ਹੁਣ ਚੱਲੀ ਹਾਂ ਕਿਚਨ 'ਚ, ਚੱਲਦੇ ਹਾਂ ਆਪਾਂ ਚਾਹ ਪਾਣੀ ਪੀ ਕੇ ਥੋੜਾ ਰੈਸਟ ਕਰ ਲਿਆ। ਰੈਸਟ ਕਰਨਾ ਵੀ ਜ਼ਰੂਰੀ ਹੈ। ਬਾਕੀ ਮੈਨੂੰ ਤਾਂ ਇਹ ਲੱਗਦਾ ਵੀ ਰੈਸਟ ਰੁਸਟ ਤਾਂ ਚਲੋ ਜ਼ਰੂਰੀ ਹੈਗਾ, ਪਰ ਜੇ ਆਪਾਂ ਆਪਣੇ ਦਿਮਾਗ ਦੇ ਵਿੱਚ ਇਹ ਰੱਖਾਂਗੇ ਵੀ ਹਨਾ ਸਾਰਾ ਦਿਨ ਹੀ ਕੰਮ ਕਰੀ ਜਾਣਾ,
ਇਹ ਨਹੀਂ ਹੁੰਦਾ ਕੰਮ ਕਰੀ ਜਾਓ, ਕੋਈ ਦਿੱਕਤ ਨਹੀਂ ਹੁੰਦੀ। ਉਹ ਤੇ ਕੰਮ ਕਰਕੇ ਜਦੋਂ ਆਪਾਂ ਬੈਠਦੇ ਇੱਕ ਅਲੱਗ ਜਿਹਾ ਸਕੂਨ ਮਿਲਦਾ। ਮੈਂ ਜਿਵੇਂ ਕਿ ਹੁਣ ਸਾਰੇ ਕੰਮ ਖਤਮ ਕਰਕੇ ਬੈਠੀ ਸੀ, ਮੈਨੂੰ ਬਹੁਤ ਸਕੂਨ ਮਿਲਿਆ। ਚਾਹੇ ਫਿਰ ਆਪਾਂ 2 ਘੰਟੇ ਬੈਠ ਜਾਈਏ ਹਨਾ, ਪਰ ਘਰ ਦਾ ਇੱਕ ਇੱਕ ਕੋਨਾ ਚਮਕਾ ਕੇ ਮੈਂ ਫੇਰ ਬੈਠਦੀ। ਉਦੋਂ ਜੇ ਮੈਂ ਬਹਿ ਜੂ ਫਿਰ ਮੇਰਾ ਮਨ ਨਹੀਂ ਲੱਗਦਾ, ਫਿਰ ਬਸ ਟੈਨਸ਼ਨ ਜਿਹੀ ਪਈ ਰਹਿੰਦੀ ਵੀ ਅੱਜ ਕੋਈ ਕੰਮ ਨਹੀਂ ਕਰਿਆ। ਜੇ ਇਹ ਮੇਰਾ ਪਤਾ ਨਹੀਂ ਕਿਉਂ ਸ਼ੁਰੂ ਤੋਂ ਹੀ ਹੈ ਜੀ। ਚਲੋ ਜੀ, ਚੱਲਦੇ ਆਪਾਂ ਕਿਚਨ 'ਚ। ਤੇ ਕਲੇਰ ਸਾਹਿਬ ਬਾਹਰ ਬੈਠੇ ਕੁਛ ਦੇਖ ਰਹੇ ਨੇ ਫੋਨ ਤੇ। ਹੁਣ ਉਹਨਾਂ ਨੂੰ ਵੀ ਮੌਜਾਂ ਲੱਗ ਗਈਆਂ ਨਾ, ਹੁਣ ਉਹਨਾਂ ਨੇ ਫੁੱਲ ਦੇਖਣਾ ਫੋਨ। ਤੇ ਬਾਹਰ ਬਾਰਿਸ਼ ਹੋ ਰਹੀ ਹੈਗੀ, ਹਟ ਜਾਂਦਾ ਲੱਗ ਜਾਂਦਾ, ਇਸ ਤਰ੍ਹਾਂ ਚੱਲ ਰਿਹਾ। ਹੁਣ ਬੈਕ ਕੈਮਰੇ ਨਾਲ ਦਿਖਾਉਣੀ ਹੈ ਗੁਰਬਾਣੀ ਚਲਾਈ ਹੋਈ ਅੰਮ੍ਰਿਤਸਰ ਸਾਹਿਬ ਤੋਂ ਲਾਈਵ ਆ।
ਨਾਨਕ ਭੈ ਭਾਵ ਕਾ ਕਰੇ ਸਿੰਗਾਰ, ਸੇ ਤੈ ਰਵੇ ਪਤਾਰ, ਸਭ ਹੀ ਸੇ ਤੈ ਰਵੇ ਪਤਾਰ। ਕਹਿਤ ਨਾਨਕ ਭੈ ਭਾਵ ਕਾ ਕਰੇ ਸਿੰਗਾਰ, ਸਦ ਹੀ ਸੇ ਤੈ ਰਵੇ ਪਤਾਰ।
ਲਓ ਜੀ, ਇੱਥੇ ਕਿਚਨ 'ਚ ਆ ਚੁੱਕੀ ਹਾਂ ਮੈਂ। ਇਹ ਅਰਬੀਆਂ ਨੇਗੀਆਂ ਤੇ ਲਈਆਂ ਸੀਗੀਆਂ ਮੈਂ ਇਹ ਹਾਫ ਕੇਜੀ, ਤੇ ਅੱਧਾ ਕਿਲੋ ਦੇ ਵਿੱਚੋਂ ਮੈਂ ਮਤਲਬ ਕਿ ਬਣਾਈਆਂ ਸੀ, ਅੱਧੀਆਂ ਹੀ ਬਣਾ ਲਈਆਂ ਸੀ। ਕਲੇਰ ਸਾਹਿਬ ਕਹਿੰਦੇ ਨਹੀਂ ਖਾਂਦੇ, ਪਰ ਉਹਨਾਂ ਲਈ ਫਿਰ ਮੈਨੂੰ ਅਲੱਗ ਤੋਂ ਦਾਲ ਬਣਾਉਣੀ ਪਈ ਸੀ ਮੂੰਗੀ ਮਸਰੀ। ਤੇ ਬਸ ਇੱਥੇ ਮੈਂ ਆਪਣੇ ਲਈ ਇਸ ਤੋਂ ਵੀ ਅੱਧੀਆਂ ਜਿਹੜੀਆਂ ਨੇ ਅਰਬੀਆਂ ਬਣਾਉਂਗੀ। ਤੇ ਲਓ ਜੀ, ਆਪਾਂ ਅੱਜ ਆਪਣੇ ਪਿਆਰੇ ਪਿਆਰੇ ਪਹਿਲਾਂ ਸਬਸਕ੍ਰਾਈਬਰਾਂ ਦੇ ਨਾਮ ਲੈ ਲੈਂਦੇ ਹਾਂ ਜੀ। ਪਹਿਲੇ ਹੈਗੇ ਨੇ ਸਾਹਿਬ ਖੁਸ਼ੀ ਬਲੌਗਸ, thank you so much ਜੀ। ਅਗਲੇ ਹੈਗੇ ਨੇਗੇ ਪ੍ਰਿਤਪਾਲ ਸਮਾਗ ਦੀ ਆਈਡੀ ਤੋਂ Sarabjit Kaur, thank you so much ਜੀ। Ranveer Kaur Kolkata, thank you so much ਜੀ। Kulwinder Kaur Mumbai, thank you so much sister. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਲਿਖ ਕੇ ਜਾਇਆ ਕਰੋ ਜੀ, ਜਿਹਨੇ ਨਾਮ ਆ ਹਨਾ ਆਪਣੇ ਵੀਡੀਓ ਦੇ ਵਿੱਚ ਲੈਣੇ ਹੁੰਦੇ ਆ, ਲੈ ਲਿਆ ਕਰੂੰਗੀ ਨਾਮ। ਜਿਹਨੇ ਵੀ ਕਿਸੇ ਨੇ ਵੀ ਮੈਨੂੰ ਮਤਲਬ ਕਮੈਂਟ ਕਰ ਦਿਆ ਕਰੋ ਜੀ, ਲਿਖ ਕੇ ਜਾਇਆ ਕਰੋ। ਲਓ ਜੀ, ਇੱਕ ਆਪਾਂ ਨੂੰ ਕਮੈਂਟ ਆਇਆ ਸੀ ਲੱਕੀ ਗਿੱਲ, ਉਹ ਕਹਿੰਦੇ ਨੇ ਜੀ ਬਾਥਰੂਮ ਕਲੀਨਿੰਗ ਦੀ ਵੀਡੀਓ ਦਿਓ। ਦੇਖੋ ਜੀ, ਬਾਥਰੂਮ ਕਲੀਨਿੰਗ ਦੀ ਵੀਡੀਓ ਮੇਰੇ ਚੈਨਲ ਤੇ ਹੈਗੀ ਹੈ, ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਅਬਾਊਟ ਦੇ ਵਿੱਚ ਮੇਰੀਆਂ ਸਾਰੀਆਂ ਵੀਡੀਓ ਨੇ ਜੀ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਬਾਥਰੂਮ ਕਲੀਨਿੰਗ ਦੀ ਵੀਡੀਓ ਹੈਗੀ। ਦੇਖੋ, ਰੋਜ਼-ਰੋਜ਼ ਮੈਨੂੰ ਬਣਾਉਣੀ ਥੋੜ੍ਹੀ ਜਿਹੀ ਮੁਸ਼ਕਿਲ ਆ ਗਈ ਤੇ ਬਾਕੀ ਹਜੇ ਥੋੜ੍ਹਾ ਬਿਜੀ ਵੀ ਸੀਗੀ ਮੈਂ, ਤੇ ਤੁਸੀਂ ਅਬਾਊਟ ਦੇ ਵਿੱਚ ਜਾ ਕੇ ਚੈੱਕ ਕਰ ਲੈਣਾ ਜੀ, ਉੱਥੇ ਹੈਗਾ ਬਾਥਰੂਮ ਕਲੀਨਿੰਗ। ਲਓ ਜੀ, ਅਰਬੀਆਂ ਵਗੈਰਾ ਰੱਖਣ ਤੋਂ ਬਾਅਦ ਬਰਤਨ ਸਾਫ਼ ਕਰਕੇ ਮੈਂ ਆ ਚੁੱਕੀ ਹਾਂ ਇੱਥੇ ਮੰਦਰ ਸਾਫ਼ ਕਰਨ ਆਪਣਾ। ਤੇ ਕਾਫੀ ਦਿਨ ਹੋ ਗਏ ਸੀ ਮੰਦਰ ਸਾਫ਼ ਨਹੀਂ ਹੋਇਆ ਸੀ, ਮੈਂ ਕਿਹਾ ਚਲੋ ਅੱਜ ਸਾਫ਼ ਕਰਦੇ ਹਾਂ। ਇੱਕ ਨਾ ਦੀਦੀ ਨੇਗੇ, ਉਹ ਬਲੌਗ ਮਤਲਬ ਕਿ ਪਾਉਂਦੇ ਨੇ, ਬਲੌਗ ਮਤਲਬ ਕਿ ਜਾਣਕਾਰੀ ਦਿੰਦੇ ਨੇ, ਕਿਸੇ ਤਰ੍ਹਾਂ ਦੀ ਘਰ ਦੇ ਵਿੱਚ ਨੈਗੇਟਿਵਿਟੀ ਆ ਜਾਂ ਕੋਈ ਵੀ ਉਪਾਅ ਉਹ ਦੱਸਦੇ ਨੇ। ਉਹਨਾਂ ਦਾ ਚੈਨਲ ਹੈਗਾ ਕਮਲ ਐਸਟ੍ਰੋਲੋਗਰ। ਤੇ ਉਹ ਕਹਿੰਦੇ ਸੀ ਵੀ ਜੋਤ ਜਿਹੜੀ ਆਪਾਂ ਰੋਜ਼ ਜਗਾਉਂਦੇ ਹਾਂ ਸਾਫ਼ ਕਰਕੇ ਜਗਾਉਣੀ ਚਾਹੀਦੀ, ਜਿਵੇਂ ਕਿ ਆਪਾਂ ਜੂਠੇ ਬਰਤਨਾਂ ਦੇ ਵਿੱਚ ਨਹੀਂ ਖਾ ਸਕਦੇ, ਉਸੇ ਤਰ੍ਹਾਂ ਆਪਾਂ ਨੂੰ ਜੋਤ ਹੈ ਜਿਹੜੀ ਉਹ ਵੀ ਮਤਲਬ ਕਿ ਸੁੱਚੇ ਰੋਜ਼ ਸਾਫ਼ ਕਰਕੇ ਜੋਤ ਫੇਰ ਜਗਾਉਣੀ ਚਾਹੀਦੀ ਆ। ਲਓ ਵੀ ਇਹ ਵੀ ਅੱਜ ਤੋਂ ਆਪਾਂ ਆਪਣੇ ਰੂਟੀਨ ਦੇ ਵਿੱਚ ਐਡ ਕਰ ਲਿਆ ਕੰਮ ਕਿ ਜੋਤ ਆ ਜਿਹੜੀ ਰੋਜ਼ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਹੀ ਜਗਾਉਣੀ ਚਾਹੀਦੀ ਹੈਗੀ।
ਅਰਬੀਆਂ ਉਬਾਲ ਕੇ ਆਪਾਂ ਥੋੜੀਆਂ ਹੀ ਉਬਾਲੀਆਂ ਸੀ, ਛਿੱਲ ਲਈਆਂ ਮਸਾਂ ਹੀ। ਇਹ 2, 4, 6, 8, 10 ਕੁ ਅਰਬੀਆਂ ਨਹੀਂ। ਤੇ ਆਹ ਕੁੱਟ ਲਿਆ ਆਪਾਂ, ਚੌਪਰ 'ਚ ਕਰ ਲਿਆ ਮਸਾਲਾ, ਟਮਾਟਰ ਤੇ ਪਿਆਜ਼, ਹਰੀ ਮਿਰਚ, ਲਸਣ, ਨਮਕ, ਹਲਦੀ, ਮਿਰਚ ਮਿਕਸ ਕਰਤਾ। ਇਹਨੂੰ ਆਪਾਂ ਹੁਣ ਤੜਕਾ ਲਾਉਣੇ ਆ। ਇਹ ਮੈਂ ਹੀ ਖਾਊਂਗੀ ਇਕੱਲੀ। ਕਲੇਰ ਸਾਹਿਬ ਵਾਸਤੇ ਉੱਧਰ ਦੇਖੋ ਰੱਖੀ ਆਪਾਂ ਦਾਲ। ਉਹ ਕਹਿੰਦੇ ਅਸੀਂ ਦਾਲ ਖਾਵਾਂਗੇ, ਅਸੀਂ ਇਹ ਖਾਂਦੇ ਨਹੀਂ। ਮੈਂ ਕਿਹਾ ਚਲੋ ਮੈਂ ਤਾਂ ਖਾਵਾਂ ਨਾ, ਆਪਣੇ ਲਈ ਵੀ ਕੁਝ ਬਣਾਉਣਾ ਸਪੈਸ਼ਲ ਚਾਹੀਦਾ। ਸਾਰਾ ਦਿਨ ਆਪਾਂ ਕਿਚਨ 'ਚ ਕੰਮ ਕਰਦੀਆਂ ਔਰਤਾਂ ਘਰ ਦੀਆਂ, ਤੇ ਆਪਣੇ ਲਈ ਢਿੱਡ ਭਰ ਕੇ ਹੱਥ ਨੇ। ਮੈਂ ਕਿਹਾ ਚਲੋ ਮੈਂ ਤਾਂ ਫਿਰ ਅੱਜ ਅਰਬੀਆਂ ਹੀ ਖਾਊਂਗੀ। ਚਲੋ ਜੀ, ਆਪਾਂ ਇਹਨਾਂ ਨੂੰ ਲਾਉਣਾ ਤੜਕਾ ਹੀ ਲਾਉਣਾ, ਬਸ ਮਸਾਲਾ ਭੁੰਨਣਾ ਤੇ ਥੋੜ੍ਹੇ ਜਿਹੇ ਆਪਾਂ ਬਸ ਇਹਨਾਂ ਨੂੰ ਉਹ ਕਰਨਾ।
ਲਓ ਜੀ, ਇੱਥੇ ਬਸ ਆਪਾਂ ਥੋੜਾ ਤੇਲ ਪਾਇਆ ਤੇ ਤੇਲ ਗਰਮ ਹੋਣ ਤੋਂ ਬਾਅਦ ਜੀਰਾ ਪਾਇਆ, ਜਿਹੜਾ ਆਪਾਂ ਮਸਾਲਾ ਚੌਪਰ ਦੇ ਵਿੱਚ ਕਰਕੇ ਰੱਖਿਆ ਸੀ ਉਹ ਮਿਕਸ ਕਰਤਾ। ਥੋੜਾ ਮਸਾਲਾ ਭੁੰਨਣ ਤੋਂ ਬਾਅਦ ਫਿਰ ਇਹਦੇ ਵਿੱਚ ਮੈਂ ਥੋੜਾ ਜਿਹਾ ਕਰਤਾ ਸੀ ਜੀ ਗਰਮ ਮਸਾਲਾ ਐਡ। ਤੇ ਬਾਕੀ ਦੇਖੋ ਸਬਜ਼ੀ ਬਣ ਕੇ ਤਿਆਰ ਹੈਗੀ। ਤੇ ਥੋੜੀ ਜਿਹੀ ਬਣਾਈ ਸੀ ਪਰ ਟੇਸਟੀ ਬਹੁਤ ਬਣੀ ਸੀ। ਮੈਨੂੰ ਇਸ ਤਰ੍ਹਾਂ ਅਰਬੀ ਨਾਲ ਤਾਂ ਬਣਾਉਣੇ ਸੌਖੇ ਨੇ, ਕੰਡ ਜਿਹੀ ਜਿਹੜੀ ਲੜਦੀ ਹੈਗੀ ਹੱਥਾਂ 'ਤੇ ਜਦੋਂ ਛਿੱਲਦੇ ਨਾ ਆਪਾਂ, ਕੰਡ ਬਹੁਤ ਜ਼ਿਆਦਾ ਲੜਦੀ ਜਦੋਂ ਫਰਾਈ ਕਰਕੇ ਆਪਾਂ ਮਤਲਬ ਕਿ ਸੁੱਕੀ ਅਰਬੀ ਬਣਾਉਣੇ ਆ ਸਬਜ਼ੀ, ਉਹ ਕੰਡ ਬਹੁਤ ਜ਼ਿਆਦਾ ਲੜਦੀ ਹੈਗੀ। ਅਤੇ ਬਾਕੀ ਦੇਖੋ ਇਹ ਟੇਸਟੀ ਵੀ ਬਹੁਤ ਲੱਗਦੀ ਇਸ ਤਰ੍ਹਾਂ ਤੇ ਬਣਾਉਣੀ ਵੀ ਈਜ਼ੀ ਹੈਗੀ, ਹੈ ਨਾ। ਚਲੋ ਜੀ, ਸਬਜ਼ੀ ਆਪਣੀ ਬਣ ਚੁੱਕੀ ਹੈਗੀ ਤੇ ਆਪਾਂ ਇਹਨੂੰ ਢੱਕ ਦਿੰਦੇ ਹਾਂ। ਬਾਕੀ ਸਾਰੀ ਖਾਣੇ ਦੀ ਹੋ ਗਈ ਮੇਰੀ ਤਿਆਰੀ, ਫੁਲਕੇ ਫੁਲਕੇ ਰਹਿ ਗਏ। ਤੇ ਇੱਧਰ ਦੇਖੋ ਆਪਣੇ ਵਾਈਫਾਈ ਹੈ ਜਿਹੜਾ ਲੱਗ ਚੁੱਕਿਆ ਜੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਪਰ ਮੈਂ ਕਿਹਾ ਚਲੋ ਅੱਜ ਦਿਖਾ ਦਾਂ ਤੁਹਾਨੂੰ। ਪਰ ਤਾਰਾਂ ਦਾ ਕਾਫੀ ਗਾਹ ਜਿਹਾ ਪਾ ਗਿਆ ਭਾਈ। ਇਹ ਦੇਖਦੇ ਹਾਂ ਹੁਣ ਸੈੱਟ ਕਰਵਾਵਾਂਗੇ ਇਹਨੂੰ, ਕਰਦੇ ਹਾਂ। ਦੇਖੋ ਇਸ ਤਰ੍ਹਾਂ ਥੋੜ੍ਹੀਆਂ ਵਧੀਆ ਨਹੀਂ ਲੱਗਦੀਆਂ ਹੈਗੀਆਂ।
ਮੇਰੇ ਮਨ, ਮੇਰੇ ਮਨ ਦੁਖ।
ਕਾਫੀ ਟਾਈਮ ਤੋਂ ਮੈਂ ਕਿਚਨ 'ਚ ਆ ਗਈ ਤੇ ਪਹਿਲਾਂ ਆਪਣਾ ਪੂਜਾ ਵਾਲਾ ਮੰਦਿਰ ਸਾਫ਼ ਕੀਤਾ ਤੇ ਫਿਰ ਜੋਤ ਬੱਤੀ ਕਰਕੇ, ਆਪਣਾ ਪਾਠ ਪੂਜਾ ਕਰਕੇ, ਫਿਰ ਖਾਣੇ ਦੀ ਤਿਆਰੀ ਕਰਕੇ ਆਈ ਹਾਂ। ਹੁਣ ਕਲੇਰ ਸਾਹਿਬ ਗਏ ਹੋਏ ਨੇ ਧਰਮਗੜ੍ਹ ਕਿਸੇ ਨਾਲ, ਬਸ ਉਹ ਆ ਜਾਣ ਫਿਰ ਖਾਣਾ ਖਾਵਾਂਗੇ ਜੀ ਅਸੀਂ। ਇਕੱਲਿਆਂ ਨੇ ਕਦੇ ਖਾਧਾ ਨਹੀਂ ਜੀ, ਬਸ ਉਹਨਾਂ ਨਾਲ ਹੀ ਖਾਂਦੇ, ਮਤਲਬ ਕਿ ਬਣਾ ਲੈਂਦੀ ਮੈਂ ਜਦੋਂ ਉਹ ਆਉਂਦੇ ਨੇ ਉਦੋਂ ਹੀ ਖਾਣਾ। ਬਸ ਫੁਲਕੇ ਫੁਲਕੇ ਰਹਿ ਜਾਂਦੇ ਨੇ, ਬਾਕੀ ਸਾਰੀ ਤਿਆਰੀ ਕਰਕੇ ਰੱਖਣੀ ਹੁੰਦੀ ਮੈਂ। ਤੇ ਹੁਣ ਪਾਣੀ ਪੀਊਂਗੀ, ਕਾਫੀ ਟਾਈਮ ਹੋ ਗਿਆ। ਦੇਖ ਲਓ, ਅੱਜ ਦਿਨ ਸ਼ਨੀਵਾਰ ਆ ਸ਼ਾਇਦ, ਹਾਂ ਸ਼ਨੀਵਾਰ ਹੀ ਸ਼ਾਇਦ ਕੀ ਹੈਗਾ, ਸ਼ਨੀਵਾਰ ਦਿਨ ਅੱਜ, ਤਰੀਕ ਸ਼ਾਇਦ 8 ਜੁਲਾਈ, 8 ਜੁਲਾਈ ਆ, ਹਾਂ। ਕੰਮਾਂ 'ਚ ਨਾ ਸੁਰਤ ਬੌਂਦਲੀ ਪਈ ਹੈਗੀ। ਰਣਜੀਤ ਬੇਅੰਤ ਕੌਰ ਦਾ ਮੈਨੂੰ ਕਮੈਂਟ ਵੀ ਆਇਆ ਸੀ ਵੀ ਜੀ ਤੁਸੀਂ, ਮੇਰਾ ਚਕਲਾ ਨਾ ਟੁੱਟ ਗਿਆ ਸੀਗਾ, ਪਤਾ ਨਹੀਂ ਮੈਂ ਟਰਾਈਪੋਡ ਕਹਿ ਗਈ ਚੌਪਿੰਗ ਬੋਰਡ ਨੂੰ। ਤੇ ਚਲੋ ਕੋਈ ਨਾ ਜੀ, ਹੋ ਜਾਂਦਾ, ਕਿਉਂਕਿ ਇਕੱਲੇ ਜਾਣੇ ਨੇ ਕੰਮਕਾਰ ਕਰਨੇ ਹਨ, ਉਲਝ ਜਾਂਦੇ ਆ। ਟਰਾਈਪੋਡ ਵੀ ਮੂੰਹ ਚੜਿਆ, ਹੁਣ ਚੌਪਿੰਗ ਬੋਰਡ ਵੀ ਮੂੰਹ ਚੜਿਆ ਹੋਇਆ। ਚਲੋ ਜੀ, ਅੱਜ ਦੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਵਲੌਗ ਵਧੀਆ ਲੱਗਿਆ ਲਾਈਕ ਕਰਿਓ, ਨਵੇਂ ਮੇਰੇ ਚੈਨਲ ਦੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਆਪਾਂ ਹੁਣ ਕੱਲ ਨੂੰ ਵਧੀਆ ਜੀ ਵੀਡੀਓ ਦੇ ਨਾਲ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Good night, bye bye, take care.